ਪਿਛਲੇ ਕਈ ਸਾਲਾਂ ਤੋਂ ਇੱਕ ਇਹਨਾਂ ਨੇ ਚਰਚਾ ਚਲਾ ਦਿੱਤੀ ਸੀ, ਅਕਾਲੀ ਦਲ ਖਤਮ, ਅਕਾਲੀ ਦਲ ਖਤਮ। ਐਤਕੀਂ ਝਾੜੂ ਵਾਲਿਆਂ ਨੂੰ ਖਤਰਾ ਹੀ ਅਕਾਲੀ ਦਲ ਤੋਂ ਸੀ। ਤੁਸੀਂ ਦੇਖ ਲਓ, ਮੈਂ ਕੱਲ੍ਹ ਅਸੀਂ ਹਿਸਾਬ ਜੋੜਿਆ, 1100 ਬਲਾਕ ਸੰਮਤੀਆਂ ਤੇ ਆਪਣੇ ਕਾਗਜ਼ ਰੱਦ ਹੋਏ ਆ। 1100 ਤੇ 100 ਜ਼ਿਲ੍ਹਾ ਪ੍ਰੀਸ਼ਦ ਤੇ ਜਿਹੜੇ ਰਿਜ਼ਲਟ ਆਪਾਂ ਅੱਗੇ ਦੇਖਦੇ ਹਾਂ, ਆਪਾਂ ਕਹਿੰਦੇ ਆ 445 ਹੀ ਹੈ। 1100 ਵਿੱਚੋਂ ਜੇ ਰਿਜ਼ਲਟ ਪਾਉਂਦੇ ਦੇਖੋ ਕਿੰਨੀਆਂ ਆਪਣੀਆਂ ਆ ਜਾਣੀਆਂ। 1100। ਕਾਂਗਰਸ ਦੇ ਤਾਂ ਇਕੱਲੇ ਉਹਨਾਂ ਨੇ 400 ਹੀ ਰੱਦ ਕੀਤੇ ਸੀ। 400 ਆ ਝਾੜੂ ਵਾਲੇ ਨੇ, 400 ਕਾਂਗਰਸ ਦੇ, 1100 ਆਪਣੇ। ਫਿਰ ਦੇਖ ਲਓ, ਤੇ ਨਾਲੇ ਆਪਾਂ 445 ਆਪਣੀ ਬਲਾਕ ਸੰਮਤੀਆਂ ਜਿੱਤੀਆਂ।
ਬੋਲੇ ਸੋ ਨਿਹਾਲ।
ਸੋ ਜਿਹੜਾ ਮੇਰਾ ਕਹਿਣ ਦਾ ਭਾਵ ਹੈ ਕਿ ਜੇ ਮਾਲਵਾ ਏਰੀਆ ਦੇਖੀਏ ਤਾਂ ਮੈਨੂੰ ਲੱਗਦਾ ਜੇ ਆਪਾਂ ਹਾਰੇ ਵੀ ਹਾਂ ਤਾਂ 2 ਨੰਬਰ ਤੇ ਹਾਂ, ਕਾਂਗਰਸ ਤੀਜੇ ਤੇ ਹੈ। ਸੋ ਇੱਕ ਤਾਂ ਸਾਰੇ ਵਰਕਰਾਂ ਨੂੰ ਵਧਾਈ ਦੇਣਾ ਚਾਹੁੰਦਾ, ਲੜਾਈ ਤੁਸੀਂ ਬੜੀ ਡਟ ਕੇ ਲੜੀ। ਪੰਜਾਬ ਵਾਸਤੇ ਬਹੁਤ ਜ਼ਰੂਰੀ ਹੈ ਅਕਾਲੀ ਦਲ। ਆਹ 10 ਸਾਲ ਜਿਵੇਂ ਖਰਾਬ ਹੋਏ ਆਪਣੇ, ਹੁਣ ਆਪਾਂ ਗਲਤੀ ਨਹੀਂ ਕਰ ਸਕਦੇ। ਆਪਾਂ ਜਿਹੜੀ ਲੜਾਈ ਲੜ ਰਹੇ ਹਾਂ, ਸਰਕਾਰ ਬਣਾਉਣ ਵਾਸਤੇ ਘੱਟ ਹੈ, ਪੰਜਾਬ ਨੂੰ ਬਚਾਉਣ ਵਾਸਤੇ ਜ਼ਿਆਦਾ ਹੈ। ਕਿਉਂਕਿ ਆਪਾਂ ਸਹੀ ਮਾਇਨੇ ਤੇ ਆਪਣਾ ਘਰ ਹੈ, ਆਪਾਂ ਪੰਜਾਬ ਦੇ ਵਾਰਿਸ ਹੈ। ਜੇ ਪੰਜਾਬ ਨੂੰ ਨੁਕਸਾਨ ਹੁੰਦਾ, ਝਾੜੂ ਵਾਲਿਆਂ ਨੂੰ ਕੋਈ ਫਰਕ ਨਹੀਂ ਪੈਂਦਾ, ਉਹਨਾਂ ਨੇ ਤਾਂ ਦੁਕਾਨ ਚੱਕ ਕੇ ਰਾਜਸਥਾਨ ਚਲੇ ਜਾਣਗੇ, ਹੋਰ ਕਿਤੇ ਚਲੇ ਜਾਣਗੇ। ਕਾਂਗਰਸੀਆਂ ਨੂੰ ਕੋਈ ਫਿਕਰ ਨਹੀਂ। ਜੇ ਇੱਥੇ ਕੋਈ ਨੁਕਸਾਨ ਹੁੰਦਾ, ਇੱਥੇ ਬੁਰਾ ਹਾਲ ਹੁੰਦਾ, ਲਾਅ ਐਂਡ ਆਰਡਰ ਖਰਾਬ ਹੁੰਦਾ, ਇੱਥੇ ਇੰਡਸਟਰੀ ਨਹੀਂ ਆਉਂਦੀ, ਡਿਵੈਲਪਮੈਂਟ ਖਤਮ ਹੁੰਦੀ ਹੈ, ਕੇਜਰੀਵਾਲ ਨੂੰ ਕੋਈ ਫਿਕਰ ਨਹੀਂ, ਪਰਵਾਹ ਨਹੀਂ, ਨਾ ਰਾਹੁਲ ਗਾਂਧੀ ਨੂੰ। ਆਪਾਂ ਨੂੰ ਹੈ ਕਿ ਆਪਾਂ ਇੱਥੇ ਜਿਉਣਾ ਮਰਨਾ ਆਪਾਂ ਹੈ। ਤੇ ਹੁਣ ਤਾਂ ਬਾਹਰਲੇ ਮੁਲਕ ਵਾਲੇ ਵੀ ਆਪਾਂ ਨੂੰ ਲੈਣੋਂ ਹਟ ਗਏ, ਸਾਰੇ ਦੇਸ਼ਾਂ 'ਚ ਹੁਣ ਰੋਕ ਲਾਤੀ ਹੈ। ਤੇ ਜੇ ਆਪਣੇ ਬੱਚਿਆਂ ਨੇ ਆਪਣਾ ਫਿਊਚਰ ਆਪਾਂ ਠੀਕ ਕਰਨਾ ਹੈ, ਪੰਜਾਬ ਨੂੰ ਤਕੜਾ, ਇੱਥੇ ਹੀ ਇੰਡਸਟਰੀ, ਇੱਥੇ ਹੀ ਡਿਵੈਲਪਮੈਂਟ, ਇੱਥੇ ਹੀ ਉਹ ਜਿਵੇਂ ਆਪਾਂ ਬਾਦਲ ਸਾਹਿਬ ਦੇ 10 ਸਾਲ 'ਚ ਕਿਵੇਂ ਹਰ ਰੋਜ਼ ਐਂ ਲੱਗਦਾ ਸੀ ਕਿ ਨਵੀਂ ਚੀਜ਼ ਬਣੀ ਜਾਂਦੀ ਹੈ। ਪੈਸੇ ਦੀ ਕਮੀ ਸਰਕਾਰ ਕੋਲ ਨਹੀਂ ਹੈ। ਤੁਸੀਂ ਦੇਖਿਆ 10 ਸਾਲ ਕਿਤੇ ਕਮੀ ਹੋਣ ਦਿੱਤੀ? ਕਮੀ ਨਹੀਂ, ਨੀਅਤ ਦੀ ਕਮੀ ਹੈ।
ਝਾੜੂ ਵਾਲੇ ਤਾਂ ਇਕੱਲਾ ਲੁੱਟਣ ਲੱਗੇ ਆ। ਤੁਸੀਂ ਦੇਖ ਲਓ, ਮੈਂ ਅਸੀਂ ਕੈਲਕੂਲੇਟ ਕੀਤਾ ਸੀ, ਪਿਛਲੇ 4 ਸਾਲਾਂ 'ਚ ਝਾੜੂ ਵਾਲੀ ਸਰਕਾਰ ਨੇ 4400 ਕਰੋੜ, 4400 ਕਰੋੜ ਆਪਣੀ ਸ਼ਕਲ ਦਿਖਾਉਣ ਤੇ ਲਾਇਆ। ਆਹ ਅਸੀਂ ਬੋਰਡ ਬਾੜ ਜੇ ਲਾਇਆ, 4000 ਕਰੋੜ। ਤੁਸੀਂ ਤਾਮਿਲਨਾਡੂ ਚਲੇ ਜਾਓ, ਉੱਥੇ ਵੀ ਅਖਬਾਰ 'ਚ aam aadmi party ਦੀ ਫੋਟੋ ਤੇ ਲਿਖਿਆ ਹੋਊਗਾ ਸਾਰੇ ਕੰਮ ਕੀਤੇ ਤੇ ਭਗਵੰਤ ਮਾਨ ਦੀ ਆਪਣੇ ਪੈਸੇ ਤੋਂ। ਆਪਣੇ ਟਾਈਮ 'ਚ ਤਕਰੀਬਨ ਸਾਡਾ ਬਜਟ ਹੁੰਦਾ ਸੀ 30 ਕਰੋੜ ਰੁਪਇਆ ਸਾਲ ਦਾ। 30 ਕਰੋੜ 5 ਨਾਲ ਲਾ ਲਓ 150 ਕਰੋੜ 5 ਸਾਲਾਂ 'ਚ, ਤੇ ਇਹਨਾਂ ਨੇ 4400 ਕਰੋੜ। ਆਹ ਪੈਸਾ ਕਿਹੜਾ ਸੀ ਜਿਹੜਾ ਤੁਹਾਡੇ ਕੋਲੇ ਹੋਣਾ ਸੀ, ਇੱਥੇ ਡਿਵੈਲਪਮੈਂਟ ਹੋਣੀ ਸੀ ਕਿਵੇਂ? ਉਵੇਂ ਹੀ ਤੁਸੀਂ ਹੈਰਾਨ ਰਹਿ ਜਾਓਗੇ, ਹਰ ਚੀਜ਼ ਦਾ ਟੈਂਡਰ ਜਿਹੜਾ ਹੋ ਰਿਹਾ ਹੈ ਉਹ ਦਿੱਲੀ ਤੋਂ ਕੰਪਨੀ ਹੈ। ਭਗਵੰਤ ਮਾਨ ਦੀ ਰੈਲੀ ਵੀ ਹੋਈ ਨਾ ਆਪਣੀ ਇੱਥੇ, ਜਿਵੇਂ ਬਠਿੰਡੇ ਹੋਈ ਆ ਕੇਜਰੀਵਾਲ ਦੀ, ਠੇਕਾ ਆਪਣੇ ਪੰਜਾਬ ਦੇ ਕਿਸੇ ਉਹਨੂੰ ਨਹੀਂ ਮਿਲ ਦਿੰਦੇ ਆ ਆਪਣੇ ਨੂੰ, ਜਿਹੜਾ ਆਪਾਂ ਟੈਂਟ ਲਾਉਣ ਵਾਲੇ ਨੂੰ, ਇੱਕ ਦਿੱਲੀ ਦੀ ਪਾਰਟੀ ਹੈ ਉਹਨੂੰ ਦਿੰਦੇ ਆ। ਹੁਣ ਪਿੱਛੇ ਜੇ ਆ ਇੱਥੇ ਬਠਿੰਡੇ ਫੰਕਸ਼ਨ ਸੀ, ਬਠਿੰਡੇ ਸੀ ਪਤਾ ਨੀ ਕਿੱਥੇ, ਉੱਥੇ ਲੌਂਗੋਵਾਲ ਵੀ ਸੀ ਇੱਥੇ, 7 ਕਰੋੜ ਦਾ ਟੈਂਟ, ਐਡੇ ਐਡੇ ਵੱਡੇ ਘਪਲੇ, ਉਹ ਤਾਂ ਸਿੱਧਾ ਪੈਸਾ ਸਿੱਧਾ ਲੁੱਟਣ ਦੇ ਲੱਗੇ।
ਅੱਛਾ ਜੀ, ਰੋੜਾਂ ਵਾਲੀ ਮੰਡੀ।
ਇਸ ਕਰਕੇ ਹਲੇ ਆਪਣੇ ਇਲਾਕੇ 'ਚ ਤਾਂ ਪੰਜਾਬ 'ਚ ਬੜੀ ਚੀਜ਼ਾਂ ਦੀ ਲੋੜ ਹੈ। ਤੇ ਮੈਂ ਤੁਹਾਨੂੰ ਇੰਨਾ ਕਹਿ ਦੇਣਾ, ਆਪਾਂ ਨੂੰ ਅਗਲੇ 10 ਸਾਲ ਸਿੱਧੇ ਮਿਲ ਜਾਣਾ, ਪਛਾਣ ਨਹੀਂ ਸਕੂਗਾ ਪੰਜਾਬ ਨੂੰ।
ਬੋਲੇ ਸੋ ਨਿਹਾਲ।
ਬਸ ਜਿੰਨਾ ਹੁਣ ਕਰੰਟ ਆ ਨਾ, ਐ ਜੀ ਸਪੀਡ ਰੱਖੋ, ਪਰ ਹਨੇਰੀ ਲਿਆ ਦਾਂਗੇ। ਹਾਂ, ਮੈਨੂੰ ਲੱਗਦਾ ਆ ਕੋਈ ਲੱਭਣਾ ਨਹੀਂ। ਆ ਝਾੜੂ ਵਾਲੇ ਜਿੰਨੇ ਜਿੱਤੇ ਨਾ, ਉਹ ਤਾਂ ਧੱਕੇ ਨਾਲ ਜਿੱਤੇ ਆ। ਕਈ ਸੀਟਾਂ ਮੈਂ ਦੇਖ ਰਿਹਾ ਸੀ,
ਅੱਜ ਤਾਂ ਅੰਦਰੋਂ ਐਮਐਲਏ ਵੀ ਭਜਾਤਾ ਸੀ ਜੀ। ਮੈਂ ਜੀ ਗਿੱਦੜ ਪਰਚੀ ਲੈ ਕੇ ਆ ਗਿਆ। ਉਹ ਮੈਂ ਕਿਹਾ ਜੀ ਸਰਕਾਰ ਤੋਂ ਬਿਨਾਂ ਕਾਰਡ ਏਡੇ ਸੋਹਣੇ, ਤੂੰ ਗਿੱਦੜ ਪਰਚੀ ਤੇ ਆਉਣ ਨੂੰ ਫਿਰਦਾ, ਠੀਕ ਹੈ ਨਾ? ਤੇ ਅੰਦਰੋਂ ਹੀ ਦਵਾਲਤਾ ਜੀ ਦੋ ਦਿਨ ਰੋਂਦਾ ਗਿਆ।
ਆ ਜਿਹੜੇ ਹੈਗੇ ਨਾ, ਮੈਂ ਦੱਸ ਰਿਹਾ ਸੀ ਵੀ ਜਿੰਨੇ ਲੀਡਰ ਆ ਸਾਰਿਆਂ ਦੇ ਪਿੰਡ ਹਾਰੇ ਇਹਨਾਂ ਇੱਕ ਝਾੜੂ ਵਾਲੇ ਦੇ। ਪਰ ਮੈਂ ਇੰਨਾ ਕਹਿਣਾ ਚਾਹੁੰਦਾ, ਜਿਹੜਾ ਆਪਣੇ ਵਰਗੇ ਵਰਕਰ ਕਿਸੇ ਕੋਲ ਨਹੀਂ।
ਸਹੀ ਸਹੀ।
ਸਹੀ ਮੈਂ ਤੁਹਾਨੂੰ, ਤੁਸੀਂ ਮੂਡ ਬਣ ਜੇ ਤਾਂ ਜਿਤਾ ਦਿੰਦੇ ਹੋ, ਜੋ ਮੂਡ ਖਰਾਬ ਹੋ ਜੇ ਤੇ ਹਰਾ ਦਿੰਦੇ ਹੋ। ਅਸੀਂ ਦੂਜਿਆਂ ਤੋਂ ਨਹੀਂ ਹਾਰਦੇ, ਹੋਰ ਕਿਸ ਦਾ ਨਹੀਂ ਹਾਰਦੇ ਆਪਣੇ। ਹੁਣ ਤੁਹਾਡਾ ਮੂਡ ਪੂਰਾ ਬਣਿਆ ਪਿਆ ਕਿ 10 ਸਾਲ ਦਾ ਹੈ, ਹੁਣ ਕੋਈ ਤੁਹਾਨੂੰ ਹਰਾ ਨਹੀਂ ਸਕਦਾ ਹੈ। ਚਲੋ ਹੁਣ ਡਟ ਕੇ ਲੱਗੀਏ, ਤੁਸੀਂ ਜ਼ਿਲ੍ਹਾ ਸੰਭਾਲੋ ਤੇ ਮੈਂ ਪੰਜਾਬ ਸੰਭਾਲਦਾ ਹਾਂ।
ਆ ਯਾਰ ਇੱਕ ਦੱਸਾਂ, ਆ 25 ਸਾਲ ਬਾਅਦ ਜੱਫੀ ਪਾਈ ਆ ਮਸਾਂ ਅੱਜ।
ਅੱਗੇ ਤਾਂ ਐਵੇਂ ਮਾੜਾ ਜਿਹਾ ਹੱਥ ਜਾਇਆ ਜੇ ਕਰਦੇ ਸੀ, ਸਵਾਦ ਅੱਜ ਆ ਗਿਆ ਜੱਫੀ ਆ ਆਇਆ ਤੁਹਾਡੇ ਕਰਕੇ। ਮੈਂ ਅੱਗੇ
ਬਹੁਤ ਬਹੁਤ ਧੰਨਵਾਦ।
ਅੱਗੇ ਵੜਿੰਗ ਜਸਵਿੰਦਰ ਕੌਰ ਅੰਗਰੇਜ਼ ਕਿੱਥੇ ਆ ਗਏ? ਆ ਜਾ, ਆ ਜਾ, ਇੱਧਰ ਆ ਜਾ, ਆ ਜਾ ਇੱਥੇ, ਰੁਕ ਚੱਲ। ਅੱਗੇ ਆ ਜਾਓ। ਇੱਕ ਮਿੰਟ ਜੀ। ਸੰਗਰਾਣਾ ਗੁਰਨਾਮ ਸਿੰਘ ਆ ਬਈ। ਗੁਰਨਾਮ, ਗੁਰਨਾਮ ਸਿੰਘ ਸੰਗਰਾਣਾ, ਇੱਧਰ ਆ ਜਾ, ਇੱਧਰ ਆ। ਬੋਲੇ ਸੋ ਨਿਹਾਲ। ਅੱਗੇ ਫਾਂਦੇ ਵਾਲਾ ਜੀ ਦੀਪ ਕੌਰ ਆ ਜਾ ਇੱਥੇ। ਬੋਲੇ, ਇੱਧਰ ਖੜ ਜਾਓ ਜੀ। ਬੋਲੇ ਸੋ ਨਿਹਾਲ। ਮੰਦਰ ਸਿੰਘ ਕੋਟਲੀ, ਕੋਟਲੀ ਸੰਗਰ ਮੰਦਰ ਸਿੰਘ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਬੋਲੇ ਸੋ ਨਿਹਾਲ। ਦੇਗ ਤੇਗ ਫਤਿਹ।
ਅਕਾਲੀ ਆ ਗਏ।
ਉਹ ਜਗਦਾ।